ਲੋ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੱਲਦੇ ਜੀ ਵੀਰੋ ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਬਾਈ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚੋਣ ਜੀ ਬਰਕਤਾਂ। ਤੇ ਲੋ ਜੀ ਚੱਲ ਰਿਹਾ ਕੰਮ। ਤੇ ਬਾਕੀ ਬਾਈ ਅੱਜ ਨਵਾਂ ਸਾਲ ਚੜ੍ਹਿਆ ਜੀ 2025 ਜਾਣੀ 2025। ਤੁਹਾਨੂੰ ਸਾਰਿਆਂ ਨੂੰ ਹੀ ਬਾਈ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਬਾਈ, ਜਿਹੜੇ ਦੇਸਾਂ ਵਿਦੇਸਾਂ 'ਚ ਬੈਠੇ ਆ, ਜਿਨ੍ਹਾਂ ਦੇ ਬੱਚੇ ਉਹ ਪੱਕੇ ਹੋ ਜਾਣ, ਜਿਹੜੀਆਂ ਮੇਰੀਆਂ ਭੈਣਾਂ ਏ ਉਹਨਾਂ ਦੇ ਬੱਚੇ ਸੈੱਟ ਹੋ ਜਾਣ, ਜਿਹੜੇ ਇੱਧਰ ਬੈਠੇ ਆ ਉਹਨਾਂ ਦੇ ਬੱਚੇ ਵੀ ਸੈੱਟ ਹੋ ਜਾਣ। ਬਾਕੀ ਚਲੋ ਬਾਈ ਤੁਸੀਂ ਸਾਨੂੰ ਦੇਖਦੇ ਆ, ਸਾਨੂੰ ਵੀ ਇਹ ਵੀ ਇੱਕ ਕਮਾਈ ਦਾ ਜ਼ਰੀਆ ਹੈ ਜਿਹੜਾ ਅਸੀਂ YouTube ਉੱਪਰ ਵੀਡੀਓ ਪਾਉਂਦੇ ਆ। ਤੁਸੀਂ ਸਾਨੂੰ ਦੇਖਦੇ ਆ, ਸਾਨੂੰ ਕਮਾਈ ਆਉਂਦੀ ਆ, ਸਾਡੇ ਵੀ ਬੱਚੇ ਸੈੱਟ ਹੋ ਜਾਣ। ਬਾਕੀ ਸਰਬੱਤ ਦਾ ਭਲਾ ਬਾਈ ਸਾਰਿਆਂ ਨਾਲ ਹੀ। ਤੇ ਚਲੋ ਬਾਈ ਅਸੀਂ ਵੀ ਕਿਸੇ ਦੇ ਬੱਚੇ, ਸਾਡਾ ਵੀ ਬਾਪੂ ਹਾਲੇ ਸਾਨੂੰ ਨਿਆਣੇ ਕਹਿੰਦਾ ਵੀ ਅਸੀਂ ਵੀ ਸੈੱਟ, ਸਾਰੀ ਚਲੋ ਪੂਰੀ ਕਾਇਨਾਤ ਬਾਈ ਸਾਰੇ ਖੁਸ਼ ਰਹਿਣ। ਤੇ ਬਾਕੀ ਚੱਲ ਰਿਹਾ ਕੰਮ ਜੀ। ਗੁੜੀਆ ਰਾਣੀ ਜਿਹੜੀ ਸਾਡੀ ਜਸ਼ਨ ਹੈ, ਉਹ ਤੁਸੀਂ ਦੇਖਿਆ ਪਿਛਲੇ ਬਲੌਗ 'ਚ ਵੀ ਆਪਣੀ ਬੂਆ ਕੋਲ ਗਈ ਵੀ ਤੀ। ਪਰਮ ਤੇ ਹਰਜੀਤ ਗਏ ਵੇ ਤੇ ਪਰਮ ਦੇ ਨਾਨਕੇ, ਉਹਨਾਂ ਦੀ ਬਾਈ ਰਾਤ ਜਿਹੜੀ ਆ ਫਲਾਈਟ ਆ ਦੁਬਾਰਾ ਲੈਂਡ ਆਪਣੇ ਘਰ ਹੋ ਗਈ। ਹਰਜੀਤ ਨੇ 2 ਤਰੀਕ ਨੂੰ ਮੁੜਨਾ ਤਾਂ ਕੱਲ੍ਹ ਨੂੰ। ਰਾਤ ਆ ਗਿਆ ਮੈਨੂੰ ਫੋਨ ਉਹਦਾ, ਕਹਿੰਦੀ ਵੀ ਨਵਾਂ ਸਾਲ ਹੈ ਕੱਲ੍ਹ ਨੂੰ, ਵੀ ਮੈਂ ਆਪਣੇ ਘਰੇ ਆਉਣਾ, ਆਪਣੇ ਘਰੇ ਰੋਟੀ ਬਣਾ ਕੇ ਖਾ ਕੇ, ਵੀ ਤੁਸੀਂ ਕਿਤੇ ਜਾਓਗੇ। ਚਲੋ ਭੈਣ ਕੋਲ ਤੇ ਕੋਈ ਜਵਾਬ ਨਹੀਂ ਤਾਂ ਉਹਦੀ ਆਪਣੀ ਸੋਚ ਹੈ। ਉਹ ਕਹਿੰਦੀ ਵੀ ਤਿਉਹਾਰ ਦਾ ਦਿਨ ਆ, ਨਵਾਂ ਸਾਲ ਹੈ, ਵੀ ਆਪਣੇ ਘਰੇ ਚੰਗੇ ਆ। ਬਾਕੀ ਬਾਈ ਜਸ਼ਨ ਹੈ ਨਹੀਂ ਤੇ ਸਾਡੀ ਸਰਦਾਰਨੀ ਉੱਧਰ ਲੱਗੀ ਵੀ ਆ ਬਾਈ ਨਵੇਂ ਸਾਲ ਕਰਕੇ ਪਕੌੜੇ ਬਣਾਉਣ। ਟਾਈਮ ਬਾਈ 11 ਵੱਜ ਕੇ ਮੈਨੂੰ ਲੱਗਦੀ 5 ਮਿੰਟ ਹੋ ਚੁੱਕੇ ਆ। ਹਾਂ, 11:05 ਹੋ ਗਏ ਬਾਈ। ਬਾਕੀ ਸੂਰਜ ਦਾ ਤੁਹਾਨੂੰ ਪਤਾ ਏ ਵੀ ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਚੱਲਦਾ ਵੀ ਲੋਹੜੀ ਤੱਕ ਹੀ ਨਿਕਲੂਗਾ, ਕਿਉਂਕਿ ਹੁਣ ਦਿਨ ਹੈ, ਠੰਡ ਪੂਰੀ ਪੈ ਰਹੀ ਹੈ। ਸੋ ਇਸ ਕਰਕੇ ਧੁੰਦ ਹੈ ਜਿਹੜੀ ਆਈ ਗਈ ਨਹੀਂ ਦਿੰਦੀ ਸੂਰਜ ਨੂੰ। ਚਲੋ ਬਾਕੀ ਬਾਈ ਚੱਲ ਰਿਹਾ ਕੰਮ, ਆਪਾਂ ਆਪਣੇ ਕਮਰੇ 'ਚ ਬੈਠੇ ਤੇ ਤੁਹਾਨੂੰ ਪਰਿਵਾਰ ਨਾਲ ਵੀ ਮਿਲਾ ਦੇਣਾ। ਤੇ ਬਾਕੀ ਦੁਬਾਰਾ ਬਾਈ ਤਹਿ ਦਿਲੋਂ ਧੰਨਵਾਦ ਜਿਹੜੇ ਤੁਸੀਂ ਪਰਿਵਾਰ ਭਰੇ, ਪਰਿਵਾਰ ਨੂੰ ਸੇਧ ਦੇਣ ਵਾਲੇ ਜਿਹੜੇ ਕਮੈਂਟ ਕਰਦੇ ਆ। ਹੁਣ ਮੈਨੂੰ ਪਤਾ ਵੀ ਲੱਗਣ ਲੱਗ ਗਿਆ ਕਮੈਂਟ ਦੇ ਜ਼ਰੀਏ ਵੀ ਕਿਹੜਾ ਕਿੱਥੇ ਤੋਂ ਕਮੈਂਟ ਆ ਰਿਹਾ। ਮੈਨੂੰ ਲਿਖੀ ਜਾਂਦੇ, ਕੋਈ ਸਪੇਨ ਤੋਂ, ਕੋਈ ਬਹਿਰਾਈਨ ਤੋਂ, ਕੋਈ ਯੂਕੇ ਤੋਂ, ਕੋਈ ਸਾਡੇ ਰੋਪੜ ਤੋਂ, ਮੋਹਾਲੀ ਤੋਂ, ਵੀ ਇੱਕਣਾ ਪਤਾ ਲੱਗੀ ਜਾਂਦਾ, ਬਹੁਤ ਮਨ ਨੂੰ ਤਸੱਲੀ ਮਿਲਦੀ ਹੈ। ਬਾਕੀ ਤੁਸੀਂ ਵੀਡੀਓ ਨੂੰ ਪਿਆਰ ਵੀ ਬਹੁਤ ਦਿੰਦੇ ਆ, ਤਹਿ ਦਿਲੋਂ ਧੰਨਵਾਦ। ਤੇ ਬਾਕੀ ਹੁਣ ਤੁਹਾਨੂੰ ਪਰਿਵਾਰਕ ਮੈਂਬਰਾਂ ਨਾਲ ਵੀ ਮਿਲਾ ਦੇਣਾ ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲਓ ਬਾਈ 11:10 ਹੋ ਚੁੱਕੇ ਆ। ਬੰਦਾ ਆਪਣਾ ਉਰੇ ਖੜਾ ਤਾਂ ਪਰਮ ਅੱਜ ਉਹਨੇ ਫੜਿਆ ਵਾ ਤਾਂ ਬਾਈ ਫੋਨ, ਉਹ ਬਣਿਆ ਵਾ ਤਾਂ ਕੈਮਰਾਮੈਨ। ਤੇ ਬਾਕੀ ਬਾਈ ਆ ਦੇਖੋ, ਬੰਦੇ ਦੀਆਂ ਬਾਈ ਰਫਲਾਂ ਜਿਹੜੀਆਂ ਸੀਸੇ ਦੇ ਮੂਹਰੇ ਪਈਆਂ ਬਾਈ ਦੋਨੇ ਕਮਰੇ 'ਚ, ਕਿਆ ਪਤਾ। ਆਹ ਪਿਆ ਬਾਈ ਆਪਣਾ ਬੁਰਸ਼ ਜਿਹਦੇ ਨਾਲ ਆਪਾਂ ਦਾੜੀ ਵਾਹੁੰਦੇ ਆ। ਅਤੇ ਬਾਕੀ ਬਾਈ ਬਾਹਰ ਜਾ ਕੇ ਮੌਸਮ ਵੀ ਦਿਖਾ ਦਿੰਦਾ ਤੁਹਾਨੂੰ। ਆਹ ਦੇਖੋ, ਆਹ ਦੇਖੋ ਬਾਈ, ਜਿਹੜਾ ਵਿੱਚ ਨੂੰ ਕਿਤੇ ਆਹ ਮਾੜਾ ਮੋਟਾ ਸੂਰਜ ਦੀਆਂ ਤਰੰਗਾਂ ਜੀ ਹੁਣ ਤੁਹਾਨੂੰ ਦਿਖਣ ਲੱਗ ਗਈਆਂ ਨਿਕਲਦੀਆਂ। ਉਰੇ ਧੁੰਦ ਘੱਟ ਹੈ ਗਾੜੀ ਵੀ ਸੂਰਜ ਜ਼ੋਰ ਤਾਂ ਮਾਰਦਾ। ਉਹ ਦੇਖੋ ਟਿੱਕੀ ਜਿਹੀ ਦਿਖਣ ਲੱਗ ਗਈ, ਫੇਰ ਲੁਕ ਜਾਣਾ ਇਹਨੇ। ਹੁਣ ਦਿਨ ਛਿਪਣ ਦਾ ਟਾਈਮ ਆ ਗਿਆ, ਇੰਨੇ 'ਚ ਬਹੁਤ ਤਬਦੀਲੀ ਹੋ ਜਾਂਦੀ, ਧੁੰਦ ਨਹੀਂ ਜੀ ਆਈ ਗਈ ਜਾਣ ਦਿੰਦੀ। ਅਤੇ ਬਾਕੀ ਬਾਈ ਜਸ਼ਨ ਨੂੰ ਵਿਚਾਰੀ ਨੂੰ ਅੱਜ ਪੰਜਵਾਂ ਦਿਨ ਹੋ ਗਿਆ ਗਈ ਨੂੰ। ਪਾਣੀ ਪੂਣੀ ਬਾਈ ਆਪਣਾ ਬੂਟਿਆਂ 'ਚ ਪੂਰਾ ਪਾ ਗਈ ਤੀ, ਬਹੁਤ ਵਧੀਆ ਬਾਈ। ਬਾਕੀ ਆਪਾਂ ਗੌਰ ਰੱਖੀ ਜਾਂਦੇ ਆ। ਆਹ ਦੇਖੋ ਬਾਈ, ਜਾਨਵਰ ਦੇ ਨਾ ਕਹਿੰਦੇ ਨਹੀਂ ਹੁੰਦੇ ਵੀ ਆਪਾਂ ਕਈ ਗੱਲਾਂ ਕੋਠੇ ਪਰ ਬੁਰਕੀ ਪਾ ਦਿੰਦੇ ਆ ਕਿਸੇ ਜਾਨਵਰ ਦੇ ਮੂੰਹ 'ਤੇ ਛੁੱਟੀ ਇੱਥੇ ਆ ਕੇ ਖੜ੍ਹ ਗਈ, ਦੇਖ ਲਓ। ਇਹ ਵੀ ਬਾਈ ਹੁਣ ਇੱਥੇ ਪਈ ਵੀ ਇਹ ਜਾਨਵਰ ਨੇ ਚੱਕ ਲੈ ਜਾਣੀ। ਪਤਾ ਨਹੀਂ ਇਹ ਕਿਹਦੇ, ਕਹਿੰਦੇ ਨਹੀਂ ਖਾਣੇ ਖਾਣੇ ਪਰ ਦਾਣੇ ਦਾਣੇ ਪਰ ਖਾਣੇ ਵਾਲੇ ਦਾ ਨਾਮ, ਉਹ ਕੰਮ ਹੈ, ਪਤਾ ਨਹੀਂ ਹੁਣ ਇਹ ਕਿਹਦੇ ਮੂੰਹ ਪੈਣੀ ਹੈ। ਬਾਕੀ ਆ ਲਓ ਬਾਈ ਇੱਧਰ ਬਾਈ ਆਪਣਾ ਤੁਹਾਨੂੰ ਪਤਾ ਝੋਟਾ ਖੜਿਆ ਢਕਿਆ, ਉੱਧਰ ਗੱਡੀ ਵੀ ਬਾਈ ਢਕੀ ਖੜੀ ਹੈ ਅਤੇ ਗੈਰਾਜ ਰਹਿੰਦੀ ਆਪਣੀ ਬੰਦ, ਉਰੇ ਮੋਟਰਸਾਈਕਲ ਸਾਰੇ ਅੰਦਰ। ਅਤੇ ਬਾਕੀ ਆਹ ਬਾਈ ਬੂਟਾ ਸਭ ਤੋਂ ਬੈਸਟ ਹੈ, ਰਾਤ ਨੂੰ ਫੁੱਲ ਜੇ ਹੁੰਦੇ ਇਹਦੇ, ਮਹਿਕ ਰਾਤ ਦੀ ਰਾਣੀ ਦਾ ਬੂਟਾ ਇਹ। ਚਲੋ ਬਾਕੀ ਅੰਦਰ ਨੂੰ ਚੱਲਦੇ ਆ ਸਾਰੇ। ਅੱਜ ਬਾਈ ਅਮਨ ਵੀ ਹੁਣ ਆਉਣੇ ਵਾਲਾ, ਫੋਨ ਕਰਤਾ ਉਹਨੂੰ ਵੀ ਆ ਜਾ ਬਾਈ, ਪਕੌੜੇ ਬਣ ਰਹੇ ਗਰਮ ਗਰਮ। ਆ ਲਓ ਦੇਖੋ ਹੁਣ ਮਾੜੀ ਮਾੜੀ ਫੇਰ ਲੁਕਣ ਲੱਗ ਗਈ ਬਾਈ ਟਿੱਕੀ ਜੀ, ਇੱਕਣਾ ਹੋਈ ਜਾਂਦਾ ਸਾਰਾ ਕੁਛ ਕੰਮ ਜਿਹੜਾ। ਬਾਕੀ ਚੱਲਦੇ ਆ ਅੰਦਰ। ਅੱਜ ਕੀ ਹੋ ਰਿਹਾ, ਕੀ ਹੋ ਰਿਹਾ? ਹਾ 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 ਹਾ। ਬੰਦਾ ਨਾ ਬਾਈ ਆਪਣਾ ਜਿਹੜਾ ਉਹ ਦੇਖਿਓ ਘੜੋਲਾ ਜਿਹਾ ਬਣੀ ਬੈਠਾ। ਬਾਜ ਬੰਦ ਕਰ ਬਈ। ਬਾਈ ਇਹਦਾ ਨਾ ਆਹ ਚੀਜ਼ ਹੈ ਜਿਹੜਾ ਇਹਦਾ ਨਹੀਂ ਖਹਿੜਾ ਛੁੱਟਦਾ। ਆ ਇੱਕ ਆਹ ਗੁੱਡਾ, ਇੱਕ ਆਹ ਗੁੱਡਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂ ਤੂੰ ਨਾ ਪੁੱਤ ਉਰੇ ਤੇ ਹਿੱਲੀ, ਤੇਰਾ ਪੱਕਾ ਟਿਕਾਣਾ ਹੈ ਨਾ, ਮੰਮੀ ਨੇ ਕੈਦ ਕਰਕੇ ਬਿਠਾ ਲਿਆ ਵਾ ਹਨਾ। ਪੜ੍ਹਿਆ ਤਾਂ ਅੱਜ?
ਹਾਂਜੀ।
ਕਿੰਨਾ ਕੁ?
ਬਹੁਤ।
ਬਾਈ ਅੱਜ ਇਹਨੇ ਸਵੇਰੇ ਸਵੇਰੇ ਲਾ ਲਈ ਆਪਣੀ ਉਹ ਜਿਹੜੀ ਕਲਾਸ, ਠੀਕ ਨੀ? ਪੜ੍ਹਿਆ ਤਾਂ?
ਹਾਂਜੀ।
ਆ ਗਈ ਮੰਮੀ, ਮੰਮੀ ਨਾਲ ਵੀ ਬਾਈ ਦੀ ਨਾਲ ਮੈਂ ਮਿਲਾਉਂਦਾ। ਲਓ ਵੀ ਮਿਲੋ ਇੱਧਰ ਸਰਦਾਰਨੀ ਨੂੰ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਨੂੰ ਹੀ ਨਵੇਂ ਸਾਲ ਤੇ ਲੱਖ ਲੱਖ ਵਧਾਈ ਹੋਵੇ ਜੀ।
ਲੱਖ
ਨਵਾਂ ਸਾਲ ਸਾਰਿਆਂ ਦੀ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ।
ਖੁਸ਼ੀਆਂ ਖੇੜੇ ਤਾਂ ਲੈ ਕੇ ਆਵੇ।
ਹਾਂਜੀ।
ਮੈਨੂੰ ਤਾਂ ਦੱਸਤਾ ਪਤਾ ਲੱਗਿਆ ਵੀ ਪਕੌੜੇ ਬਣ ਰਹੇ ਆ।
ਹਾਂਜੀ।
ਮੁੰਡਾ ਵਿਚਾਰਾ ਕੈਮਰਾਮੈਨ ਬਣਿਆ ਹੈਂ ਵੀ ਮੰਮੀ ਪਕੌੜੇ ਬਣਾਉਂਦੀ, ਮੰਮੀ ਤਾਂ ਉਰੇ ਕੁਰਸੀ 'ਚ ਘੜੀਸਦੀ ਫਿਰਦੀ ਹੈ।
ਹਾਂਜੀ। ਮੈਂ ਬਸ ਤਿਆਰੀ ਕਰ ਕਰਕੇ ਆਈ ਹਾਂ ਜੀ ਹੁਣੇ।
ਤਿਆਰੀ ਨੂੰ ਗਾਹਾਂ ਕਿਤੇ ਹੁਣ ਬਰਾਤ ਉਡੀਕਦੀ ਆ, ਤੂੰ ਚੱਕ ਦੇ ਫੱਟੇ ਹਲਵੈਣ।
ਤਿਆਰੀ ਹੋਣ ਲੱਗੀ ਥੋੜ੍ਹੀ। ਹਾਂਜੀ ਹਾਂਜੀ, ਲੱਗੀ ਬਸ।
ਹੈਂ?
ਲੱਗੀ ਬਸ, ਤੁਹਾਡਾ ਵੇਟ ਕਰਦੀ ਸੀ ਮੈਂ ਵੀ ਜਦੇ ਗਰਮ ਗਰਮ ਚਾਹ ਧਰ ਦੇਣੀ ਇੱਕ ਪਾਸੇ।
ਉਹ ਮੈਂ ਉਰੀ ਆ, ਦੂਏ ਨੂੰ ਫੋਨ ਕਰਿਆ ਹੁਣ।
ਹਾਂਜੀ, ਅਮਨ ਹੁਣੀ ਗਿਆ ਜੀ, ਇਹਦੇ ਪਤਾ ਨਹੀਂ ਗੁਰਦੁਆਰਾ ਸਾਹਿਬ ਗਿਆ ਮੱਥਾ ਟੇਕਣ ਮੈਨੂੰ ਲੱਗਦਾ।
ਉਹ ਤਾਂ ਚੱਲ ਗਿਆ, ਮੈਂ ਕਰਤਾ ਫੋਨ। ਹਾਂ ਵੀ ਚਾਚਾ ਬੁਲਾਉਣਾ ਹੈ ਕਿ ਰਹਿਣ ਦੀ ਹੈ? ਬੁਲਾਉਣਾ ਹੈ। ਦੀਦੀ ਦੀ ਯਾਦ ਤਾਂ ਨਹੀਂ ਆਉਂਦੀ? ਆਉਂਦੀ ਨਹੀਂ ਬਾਈ, ਦੀਦੀ ਨੂੰ ਕੁੱਟਦੀ ਹੈ ਇਹ, ਕਹਿੰਦਾ ਦੀਦੀ ਦੀ ਯਾਦ ਨਹੀਂ ਆਉਂਦੀ। ਹਰਜੀਤ ਦੇਖ ਲੈ,
ਹਾਂਜੀ, ਇਹ ਤਾਂ ਖੁਸ਼ ਹੋਇਆ, ਕਹਿੰਦਾ ਮੰਮਾ ਅਜੇ ਨਹੀਂ ਲੈ ਕੇ ਆਉਣੀ। ਪਹਿਲਾਂ 1 ਜਨਵਰੀ ਤੱਕ ਤਾਂ ਜੀ ਛੁੱਟੀਆਂ ਹੋਈਆਂ ਵੀ ਸਕੂਲਾਂ ਨੂੰ, ਤੇ ਹੁਣ 7 ਤੱਕ ਹੋ ਗਈਆਂ ਜੀ, ਇਸ ਕਰਕੇ ਫਿਰ ਲਿਆਏ ਨਹੀਂ।
ਹੁਣ 7 ਹੋ ਗਈ।
ਮੈਂ ਚੱਲ ਵੀ ਮਨ ਲੱਗਿਆ ਵਾ ਉਹਦਾ ਵੀ ਕੁਛ ਭੈਣ ਕੋਲ ਜਾ ਕੇ ਉਹਦਾ ਮਨ ਲੱਗੇ ਜਾਂਦਾ ਏ ਵੀ ਭੈਣ ਦੇ ਬੇਟੇ ਕਰਕੇ ਵੀ ਚੱਲ ਖੇਡ।
ਚਲੋ ਕੋਈ ਨਹੀਂ। ਹਾਂ, ਬੂਆ ਕੋਲ ਤਾਂ ਫਿਰ ਭਤੀਜਿਆਂ ਦਾ ਮਨ ਲੱਗਣਾ ਹੀ ਹੈ।
ਹਾਂਜੀ ਹਾਂਜੀ, ਥੋੜ੍ਹਾ ਜਿਹਾ ਛੋਟੀ ਭੈਣ ਨੂੰ ਜ਼ਿਆਦਾ ਯਾਦ ਕਰ ਰਹੀ ਸੀ, ਇਸ ਕਰਕੇ ਫਿਰ ਮੈਂ ਉੱਧਰ ਨੂੰ ਭੇਜਤੀ, ਬੜੀ ਭੈਣ ਕੋਲ ਨੂੰ ਭੇਜਤੀ ਹੈ।
ਆ ਤੂੰ ਵੀ ਦੱਸ ਦੇ ਵੀ ਮੈਂ ਵੀ ਲੈ ਆਈ ਇੱਕ ਦਿਨ।
ਹਾਂਜੀ, ਇੱਕ ਦਿਨ ਮੈਂ ਵੀ ਲੈ ਆਈ ਜੀ, ਫਿਰ ਮੈਂ ਸੋਚਿਆ ਵੀ ਆਪਣੇ ਘਰੇ ਠੀਕ ਹੈ ਜੀ, ਨਵਾਂ ਸਾਲ ਆ ਵੀ ਆਪਣੇ ਘਰੇ ਰਹੂਗਾ ਜੀ।
ਹਾਂ, ਧੰਨਵਾਦ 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 ਤੇਰਾ।
ਹਾਂਜੀ, ਵੈਸੇ ਮਨ ਤਾਂ ਮੇਰਾ ਕਰ ਨਹੀਂ ਤਾਂ ਰਿਹਾ ਜੀ, ਬਸ ਤੁਹਾਨੂੰ ਪਤਾ ਹੀ ਹੈ ਫਿਰ ਕੁਛ ਤੁਸੀਂ ਜ਼ੋਰ ਪਾਤਾ ਜੀ, ਕੁਛ ਮੰਮੀ ਫੋਨ ਕਰਦੇ ਸੀ ਤੇ ਪਰਮਵੀਰ ਕਰਕੇ, ਫਿਰ ਮੈਂ ਕਿਹਾ ਚੱਲ ਵੀ ਇੱਕ ਰਾਤ ਲਾ ਆਉਂਦੀ ਹਾਂ।
ਚੱਲ ਇੰਨਾ ਹੈ ਵੀ ਤੇਰਾ ਤੂੰ ਨਵੇਂ ਸਾਲ ਘਰ ਆ ਗਈ।
ਹਾਂਜੀ
ਸਾਡਾ ਬਾਈ ਬੱਗੂ ਬੰਦੇ ਬਗੈਰ ਹਰਜੀਤ ਘਰ ਸੈਂ ਸੈਂ।
ਹਾਂਜੀ, ਤੇ ਮੰਮੀ ਨੇ ਤਾਂ ਮਜ਼ਾਕ ਕਰਦੇ ਰਹੇ, ਤੁਹਾਡਾ ਵੀ ਮਨ ਨਹੀਂ ਲੱਗ ਰਿਹਾ ਇਸ ਵਾਰ। ਮੈਂ ਮਨ ਤਾਂ ਲੱਗਿਆ ਹੋਇਆ ਜੀ, ਵੀ ਸਰਦਾ ਨਹੀਂ ਹੈਗਾ।
ਨਹੀਂ, ਮੇਰੀ ਗੱਲ ਸੁਣ, ਘਰ ਸੈਂ ਸੈਂ ਕਰੇ ਤੁਹਾਡੇ ਬਗੈਰ, ਨਾ ਤੂੰ, ਨਾ ਪੰਮੂ, ਨਾ ਜਸ਼ਨ, ਨਾ ਅਮਨ।
ਹਾਂਜੀ ਹਾਂਜੀ ਹਾਂਜੀ, ਨਹੀਂ ਮੈਨੂੰ ਵੀ ਉੱਦਣ ਬਹੁਤ ਫੀਲ ਹੋਇਆ ਜਿੱਦਾਂ ਤੁਸੀਂ ਲੰਗਰ ਲਾਉਣ ਲੈ ਕੇ ਗਏ ਆ ਜੀ। ਉੱਦਣ ਥੋੜ੍ਹਾ ਜਿਹਾ ਹੈ ਤਾਂ ਹੈ ਸਹੀ ਤੇ ਪਾਪਾ ਜੀ ਘਰ, ਫਿਰ ਵੀ ਮਨ ਜਿਹਾ ਨਹੀਂ ਲੱਗਿਆ ਉੱਦਾਂ ਕਰਾਂ।
ਆਪ ਦੇਖ ਲੈ ਸਾਡੇ ਨਾਲ ਹੈ ਜਾਂ ਤੁਸੀਂ ਹੁਣ ਸਾਰੇ ਹੀ ਚਲੇ।
ਹਾਂਜੀ, ਜੇ ਕਹਿ ਦਿੰਦੇ ਵੀ ਇਨਸਾਨਾਂ ਨਾਲ ਰੌਣਕ ਹੁੰਦੀ ਹੈ ਜੀ। ਹਾਂਜੀ
ਹਾਂ ਲਓ ਬਈ, ਉਰੇ ਨੂੰ ਆਈ ਮਾੜੇ ਕੱਪੜੇ ਦਿਖਾਈ ਖੜਾ ਹੋ ਕੇ। ਲੈ ਆ ਕੋਈ ਗੁੜੂ ਗੜੋਲਾ ਜਾਈ ਬਣੀ ਵੀ ਆਏ। ਲੈ ਹੈਂ, ਦੇਖ ਤਾਂ ਨਵੇਂ ਕੱਪੜੇ ਪਾ ਪਾ ਕੇ ਮੁੰਡੇ ਨੂੰ ਰਜਾਈ 'ਚ ਬਿਠਾ ਲਿਆ।
ਹਾਂਜੀ, ਨਵਾਂ ਸਾਲ ਆ ਜੀ।
ਚੱਲ ਹੁਣ ਤੂੰ ਤਾਂ ਇਹ ਨਵਾਂ
ਹਾਂਜੀ, ਮੈਂ ਵੀ ਪਾਉਣਾ ਤਾਂ ਜੀ, ਫਿਰ ਕੁਕਿੰਗ ਕਰਨੀ ਸੀ, ਫਿਰ ਮੈਂ ਵੀ ਨਹੀਂ ਪਾਇਆ ਇਸ ਕਰਕੇ ਨਵਾਂ ਸੂਟ।
ਉਹ ਤੂੰ ਵੀਰੇ ਜਾ ਕੇ ਪਕੌੜੇ ਬਣਾ ਦੇ।
ਹਾਂਜੀ ਹਾਂਜੀ, ਨਾ ਮੈਂ ਤੁਹਾਡੀ ਵੇਟ ਕਰ ਰਹੀ ਸੀ ਜੀ।
ਹਾਂ ਚੱਲ, ਸਾਡੀਆਂ ਲਾਲਾਂ ਜੀਆਂ ਘਰਾਈ ਜਾਂਦੀ ਆ।
ਹਾਂ, ਫਿਰ ਠੰਡੇ ਹੋਏ ਚਲੋ
ਵੇਟ ਦਾ ਕੋਈ ਚੱਕਰ ਨਹੀਂ, ਵੇਟ ਬਹੁਤ ਆ ਮੇਰੇ 'ਚ। ਚੱਲ ਹਾਂ, ਤੇਰੇ 'ਚ ਵੀ ਵੇਟ ਬਹੁਤ ਆ।
ਤੁਹਾਡਾ ਵੀ ਮਤਲਬ ਤੁਹਾਡੀ ਉਡੀਕ ਕਰ ਰਹੀ ਸੀ ਜੀ।
ਚੱਲ ਹਾਂ, ਵੇਟ ਬਹੁਤ ਆ, ਵੇਟ ਬੂਟ ਦਾ ਨਹੀਂ ਚੱਕਰ ਹੈਗਾ। ਹਾਂ ਬੱਗੂ, ਤੂੰ ਚਲਾ ਦੇ ਬਈ, ਚੱਕ ਦੇ ਫੱਟੇ ਆਪਣਾ ਜਿਹੜੀ ਤੇਤੇ ਘੁੰਮਦੀ ਆ ਦੇਖੋ। ਠੀਕ ਨੀ? ਇਹ ਸਰਦਾਰਨੀ ਏ, ਮੇਰੀ ਗੱਲ ਸੁਣ ਲੈ, ਧੰਨਵਾਦ ਤਾਂ ਤੇਰਾ ਹੈਗਾ ਹੀ ਹੈਗਾ ਏ।
ਹਾਂਜੀ
ਮੈਂ ਤੂੰ ਨਵੇਂ ਸਾਲ 'ਚ ਲੱਗੀ ਪਕੌੜੇ ਬਣਾਉਣ।
ਹਾਂਜੀ
ਖੜ੍ਹ ਜਾ, ਪਹਿਲਾਂ ਤੇਰੀ ਰਸੋਈ 'ਚ ਜਾਣ ਦੇ। ਆ ਜਾ ਆਇਆ, ਤੂੰ ਵੀ ਨਾ ਕਹੀਂ ਵੀ ਮੇਰਾ ਸਰਦਾਰ ਮੇਰੀ ਸੁਣਦਾ ਨਹੀਂ।
ਉਹ ਬੱਲੇ, ਤੂੰ ਤਾਂ ਖੁੰਬਾਂ ਦੇ ਹੈਂ?
ਸਮਾਨ ਤਾਂ ਮੈਂ ਰੈਡੀ ਕਰਿਆ, ਸਮਾਨ ਤਾਂ ਮੈਂ ਰੈਡੀ ਕਰਿਆ ਹੋਇਆ ਸਾਰਾ ਕੁਛ, ਫਿਰ ਅਮਨ ਚੱਲੇ ਗਿਆ, ਉਹਦੇ ਕਰਕੇ ਮੈਂ ਫਿਰ ਥੋੜੀ ਠੰਡੀ ਜਿਹੀ ਹੋ ਗਈ ਸੀ।
ਤੂੰ ਤਾਂ ਤੂੰ ਤਾਂ ਖੁੰਬਾਂ ਦੇ ਪਕੌੜੇ, ਗੋਲ ਗੋਲ ਆਲੂਆਂ ਦੇ, ਹੂੰ।
ਹਾਂਜੀ। ਮਸ਼ਰੂਮ ਤੇ ਪਨੀਰ ਦੇ ਜੀ। ਸਾਰੇ ਕੁਝ ਕਰ ਦੇਣੇ ਜੀ, ਮਸ਼ਰੂਮਾਂ ਦੇ ਤਾਂ ਤੁਹਾਡੇ ਵਾਸਤੇ ਜੀ।
ਉਹ ਬੱਲੇ, ਫਿਰ ਤੈਨੂੰ ਵੀ ਕਰ ਦੇਵਾਂ ਖੁਸ਼?
ਹਾਂਜੀ।
ਹੈਂ?
ਨਹੀਂ, ਮੈਂ ਤਾਂ ਖੁਸ਼ ਹਾਂ ਜੀ।
ਤੂੰ ਖੁਸ਼ ਹੈ?
ਹਾਂਜੀ।
ਦੇਖ ਲੈ ਫਿਰ ਜੇ,
ਤਾਂ ਹੀ ਨੀ ਮੇਰਾ ਜੀ ਲੱਗਿਆ ਜੀ, ਵੇਖ ਕੇ ਪਿੰਡ ਮੈਂ ਮੁੜ ਆਈ ਫਿਰ।
ਦੇਖ ਲੈ ਵੀ ਇਹ ਤੇਰੇ ਕੋਲ ਹੁਣੇ ਮੌਕਾ, ਤੈਨੂੰ ਕਰ ਦੇਵਾਂ ਖੁਸ਼?
ਨਹੀਂ ਨਹੀਂ, ਖੁਸ਼ ਤਾਂ ਹੈਗੀ ਆ।
ਹੈਗੀ ਹੈ?
ਹਾਂਜੀ।
ਉਹ ਬੱਲੇ ਸਰਦਾਰਨੀ, ਲੈ ਫੜ ਫਿਰ ਤੇਰਾ ਗਿਫਟ ਬਾਈ ਦਾ। ਹੈਂ?
Thank you ਜੀ।
ਹੈ ਤਾਂ ਖਾਲੀ ਉਹ ਹੈ। ਨਹੀਂ, ਹੈਂ?
ਮੈਂ ਖੁਸ਼ ਹੋ ਗਈ ਜੀ ਦੇਖ ਲਓ ਫਿਰ।
ਨਹੀਂ ਲਿਆਂਦਾ ਮੈਂ, ਇਹ ਪਰਸੋਂ ਲੈ ਆਇਆ ਤਾਂ ਮੈਂ ਸਰਦਾਰਨੀ ਹੈ, ਮੇਰੀ ਜੇਬ 'ਚ ਪਿਆ ਤਾ, ਮੈਂ ਨਵੇਂ ਸਾਲ ਵਾਲੇ ਦਿਨ ਤੈਨੂੰ ਗਿਫਟ ਕਰਨਾ।
ਅੱਛਾ ਜੀ।
ਹੁਣ ਮੈਂ ਆਇਆ ਗੁਰੂ ਘਰ ਤੇ।
ਲਿਫਾਫਾ ਤਾਂ ਖਾਲੀ ਜੀ।
ਲੈ ਬਾਈ, ਤੂੰ ਵੀ ਕਹੀਂ ਨਾ ਤੈਨੂੰ ਚਾਂਦੀ ਦੀ ਚੈਨ ਨਹੀਂ ਦਿੱਤੀ।
ਅੱਛਾ, thank you ਜੀ ਤੁਹਾਡਾ।
ਲੋ ਬਾਈ, ਇਹ ਬਰਥਡੇ ਪਰ ਵਿਚਾਰੀ ਇਕੱਲੀ ਰਹਿ ਗਈ ਸੀ। ਹੈਂ?
ਅੱਛਾ ਜੀ, ਹਾਂਜੀ, ਬਰਥਡੇ ਨੂੰ ਤਾਂ 2 ਮਹੀਨੇ ਹੋ ਗਏ ਲੰਘੇ ਨੂੰ।
ਉਹ ਚਾਹੇ 2 ਮਹੀਨੇ ਲੇਟ ਸਹੀ, ਜਦੋਂ ਜਾਗੋ ਉਦੋਂ ਸਵੇਰਾ ਸੁਣੀ ਕਹਾਵਤ।
ਹਾਂਜੀ। ਹਾਂਜੀ ਹਾਂਜੀ, ਉਹ ਤਾਂ ਹੈ।
ਲੋ ਬਾਈ, ਇਹ ਕਹਿੰਦੀ ਤੀ ਐਸ ਤੇ ਸਰਬਜੀਤ, ਐਚ ਤੇ ਹਰਜੀਤ।
ਹਾਂਜੀ।
ਮੈਂ ਲਿਖਾਉਣ ਲੱਗਿਆ ਹਰਜੀਤ ਇਹਦਾ ਇਹ ਨਹੀਂ, ਮੈਂ
ਨਹੀਂ, ਫਿਰ ਮੈਨੂੰ ਤੁਹਾਡਾ ਐਸਾ ਤੇ ਚਾਹੇ ਸਰਦਾਰ ਲਾ ਲਓ, ਸਰਦਾਰ ਸਾਹਿਬ।
ਇਹ ਤੇਰੇ ਨਹੀਂ, ਮੈਂ ਪਤਾ ਕਿਆ, ਦੇਖ ਅੱਧੇ ਅੱਖਰ ਮੇਰੇ ਨਾਂ ਦੇ, ਅੱਧੇ ਤੇਰੇ ਨਾਂ ਦੇ, ਮੂਹਰੇ ਹਰਜੀਤ ਤੇਰਾ, ਜੀਤ ਪਿੱਛੇ ਮੇਰਾ।
ਹਾਂਜੀ।
ਹੈਂ, ਫਿਰ ਮੈਂ ਸੋਚਿਆ ਵੀ ਇਹਦਾ ਹਰਜੀਤ ਹੀ ਬਣਦਾ ਹੈ।
ਹਾਂਜੀ, ਫਿਰ ਉਹ ਥੋੜੀ ਜਿਹੀ ਉਹ ਕੁੜੀਆਂ ਦੇ ਟਾਈਪ ਚੱਲਦੀ ਹੈ ਜੀ, ਵੀ ਜਿਹੜੀਆਂ ਅਨਮੈਰਿਡ ਹੁੰਦੀਆਂ ਵੀ ਆਪਣਾ ਨਾਮ ਲਿਖਾ ਲੈਂਦੀਆਂ ਉਹ, ਤੇ ਮੈਂ ਫਿਰ ਸੋਚਿਆ ਵੀ।
ਚੱਲ ਕੋਈ ਨਹੀਂ। ਆ ਠੀਕ ਆ, ਹੁਣ ਤੈਂ ਮੈਨੂੰ ਦੱਸਿਆ ਤਾਂ, ਪਰ ਮੈਂ ਤੈਨੂੰ ਹੁਣ ਲੈ ਕੇ ਦੇ ਦਿੱਤੀ, ਠੀਕ ਹੈ।
ਹਾਂਜੀ। ਮੈਂ ਤਾਂ ਜਨਮ ਦਿਨ ਨੂੰ ਕਹਿੰਦੀ ਸੀ ਜੀ, ਤੁਸੀਂ ਯਾਦ ਰਹਿ ਗਿਆ ਤੁਹਾਡੇ।
ਜਨਮ ਦਿਨ ਫਿਰ ਕੰਮ ਤਾਂ ਥੋੜ੍ਹਾ ਜਿਹਾ ਹੱਥ।
ਹਾਂਜੀ, ਚਲੋ ਇਹ ਵੀ ਵਧੀਆ ਜੀ। ਨਹੀਂ ਜੇ ਐਸ ਅੱਗੇ ਲੱਗ ਜਾਂਦਾ ਫਿਰ ਐਸ ਵੀ ਥੋੜਾ ਜਿਹਾ ਬੋਏ ਨੇਮ ਆ ਜਾਂਦੇ ਆ ਥੋੜੇ ਜਿਹੇ, ਵੀ ਹੁਣ ਇਹ ਆਪਣਾ ਨਾਮ ਹੋ ਗਿਆ ਜੀ ਮੀਸ। Thank you ਜੀ ਤੁਹਾਡਾ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਹਾਡੀਆਂ ਕਮਾਈਆਂ 'ਚ ਬਰਕਤਾਂ ਪਾਵੇ ਹੋਰ, ਵੀ ਤਾਂ ਜੋ ਤੁਸੀਂ ਵੀ ਹੋਰ ਸ਼ੌਂਕ ਮੇਰੇ ਪੂਰੇ ਕਰ ਸਕੋ।
ਹਾਂ, ਤੇਰੀ ਕਮਾਈ 'ਚ ਵੀ ਬਰਕਤ ਪਾਵੇ। ਚੱਲ ਫਿਰ ਹੁਣ ਤੂੰ ਐਂ ਕਰ, ਸ਼ੌਂਕ ਸ਼ੌਂਕ ਤਾਂ ਤੇਰੇ ਸਾਰੇ ਪੂਰੇ ਹੋਏ ਵੇ ਹੀ ਐ, ਐਂ ਨਾ ਤੂੰ ਝੂਠ ਬੋਲ ਵੀ ਪੂਰੇ ਕਰ ਸਕੇ। ਆ ਚੱਕ ਪਾ ਇਹਨੂੰ।
ਨਹੀਂ, ਥੋੜਾ ਜਿਹਾ ਹੁਣ ਡਿਮਾਂਡਾਂ ਵੱਧ ਗਈਆਂ ਨਾ ਗਾਂ ਤੇ ਗਾਂ ਦੀਆਂ ਬੱਚਿਆਂ ਦੀਆਂ ਵੀ, ਵਾਹਿਗੁਰੂ ਤੁਹਾਨੂੰ ਖੁਸ਼ੀ ਰੱਖੇ।
ਕੋਈ ਨਹੀਂ, ਸਾਰਿਆਂ ਦਾ ਹੋ ਜਾਊਗਾ। ਹੁਣ ਤੂੰ ਆਪਣਾ ਆਹ ਮਾੜਾ ਜਿਹਾ ਵਿੜ ਜਾ ਸਰਦਾਰਨੀ ਹੈ, ਐਵੇਂ ਲਾਲਾਂ ਜਿਹੀਆਂ ਘਰਾਈ ਜਾਂਦੀ ਹੈ।
ਹਾਂਜੀ ਹਾਂਜੀ, ਬਸ ਤੁਸੀਂ ਬੈਠੋ ਫਿਰ ਜੀ। ਵੈਸੇ ਅਮਨ ਦੀ ਵੇਟ ਕਰਦੇ ਹਾਂ।
ਆਹ ਚੀਜ਼ ਬਹੁਤ ਵਧੀਆ।
ਹਾਂਜੀ, ਇਹ ਲਿਆਂਦੀ ਹੈ ਜੀ ਨਮਕੀਨ ਨਮਕੂਨ ਪਾਉਣ ਨੂੰ, ਦੂਏ ਕੱਚ ਕੁੱਚ ਦੇ ਤਾਂ ਬੱਚੇ ਫਿਰ।
ਹੈਂ, ਦੇਖ ਤਾਂ ਹਨਾ,
ਹਾਂਜੀ ਹਾਂ।
ਆਹ ਦੇਖ ਲੈ ਬਈ, ਆਹ ਚੀਜ਼ ਬਹੁਤ ਵਧੀਆ ਹਰਜੀਤ।
ਹਾਂਜੀ, ਇਹ ਬਿਸਕੁਟ ਵਗੈਰਾ ਜਾਂ ਨਮਕੀਨ ਨਮਕੂਨ ਪਾਉਣ ਨੂੰ ਆ ਜੀ ਇਹ।
ਨਮਕੀਨ ਤਾਂ ਇੱਕ ਜਾਣੇ ਖਾਤਰ
ਹਾਂਜੀ, ਕਈ ਬੱਚੇ ਕੱਚ ਦੇ ਭੰਨ ਤੋੜ ਕਰ ਦਿੰਦੇ ਆ, ਇਹ ਥੋੜੀ ਪਲਾਸਟਿਕ ਚ।
ਇਹ ਹੈ, ਇੱਕ ਜਾਣੇ ਖਾਤਰ ਹੈ ਇਹ।
ਹਾਂਜੀ, ਵੀ ਇੱਕ 'ਚ ਸਿੰਪਲ ਬਿਸਕੁਟ ਪਾ ਲਓ, ਇੱਕ 'ਚ ਕਰੀਮ ਵਾਲੇ ਪਾ ਲਓ, ਇੱਕ 'ਚ ਥੋੜਾ ਜਿਹਾ ਜ਼ਿਆਦਾ ਲੂਣ ਮਿਰਚ ਵਾਲੀ ਪਕੌੜੀਆਂ ਪਾ ਲਓ ਨਮਕੀਨ 'ਚ।
ਆਹੋ ਵੀ ਰਿਸ਼ਤੇਦਾਰ ਜ਼ਿਆਦਾ ਨਾ ਖਾਵੇ, ਰਹਿਣ ਦੇ ਤੂੰ ਇਹਨੂੰ ਇੱਥੇ ਹੀ ਰੱਖ ਦੇ, ਬੜੇ ਭਾਂਡੇ 'ਚ ਦੇਣੇ ਆ ਇਹ,
ਹਾਂਜੀ, ਨਹੀਂ, ਇੰਨਾ ਕੁ ਤਾਂ ਹੁਣ ਚੱਲਦਾ ਹੈ ਜੀ। ਹਾਂ, ਤੇ ਹੋਰ ਦਿਖਾਉਣਾ ਤਾਂ ਜੀ ਮੈਂ ਤੁਹਾਨੂੰ ਕੁਛ ਵੀ ਜਸ਼ਨ ਹੈ ਨਹੀਂ ਆਪਣੀ, ਤੇ ਪਾਪਾ ਜੀ ਨੇ ਨਵੇਂ ਸਾਲ ਕਰਕੇ ਮਿੱਠਾ ਲਿਆਂਦਾ ਥੋੜਾ ਬੱਚਿਆਂ ਨੂੰ।
ਬੜੇ ਭਾਂਡੇ 'ਚ। ਹੂੰ ਹੂੰ ਫਿਰ ਦੂਆ ਬਘਿਆੜਾ ਬੈਠਾ ਤਾਂ ਹੈ ਇੱਕ, ਕਿਆ ਆ
ਬੱਚੇ ਹੈ ਜੀ।
ਬੱਲੇ ਤੁਹਾਡੀ ਬਾਈ ਪੰਜਾਬੀ ਗੱਚਕ ਆ।
ਟਿੱਕੀ ਵੀ ਕਹਿ ਦਿੰਦੇ ਜੀ, ਗੁੜ ਦੀ ਟਿੱਕੀ,
ਚੱਕ ਝੋਲਾ ਮਾੜਾ ਜਿਹਾ ਫਿਰ।
ਮੂੰਗਫਲੀ ਆ।
ਮੈਂ ਕਹਿੰਦਾ ਉਦਘਾਟਨ ਵੀ ਨਹੀਂ ਕਰਿਆ ਤੁਸੀਂ ਹਾਲੇ।
ਨਹੀਂ, ਫਿਰ ਮੈਂ ਰੱਖ ਤੇ ਮੈਂ ਕਿਹਾ ਵੀ ਮੈਂ ਥੋੜੀ ਜਿਹੀ ਕੰਮ 'ਚ ਰੁੱਝ ਗਈ ਜੀ ਫਿਰ।
ਹੈਂ?
ਪਾਪਾ ਜੀ ਦੇਖ ਗਏ ਤੇ ਮੈਂ ਥੋੜੀ ਜਿਹੀ ਕੰਮ 'ਚ ਰੁੱਝ ਗਈ ਫਿਰ।
ਲੈ।
ਤੇ ਮੈਂ ਸਵੇਰ ਟਾਈਮ ਹੀ ਲਿਆਏ ਤੇ ਉਹ ਵੀ ਮੈਂ ਬੱਚੇ ਥੋੜੇ ਲੇਟ ਵੀ ਉੱਠੇ ਅੱਜ।
ਲੋ ਬਾਈ, ਬਾਪੂ ਸਾਡਾ ਇਹੋ ਜਿਹੇ ਕੰਮ ਬਹੁਤ ਕਰਦਾ ਆ। ਕਿੱਲੋ ਗੱਚਕ ਲਿਆ ਕੇ ਰੱਖਤੀ।
ਹਾਂਜੀ, ਸਵਾਦ ਲੱਗਦੀ ਹੈ ਜੀ, ਮੂੰਗਫਲੀ ਵੀ ਠੀਕ ਆ, ਗੁੜ ਵੀ ਠੀਕ ਆ ਸਰਦੀ 'ਚ।
ਚਲ ਠੀਕ ਆ, ਚੱਲ ਰੱਖ ਦੇ ਫਿਰ, ਮੈਂ ਤਾਂ ਖਾਣ
ਹਾਂਜੀ, ਤੇ ਐ ਹੋ ਗਿਆ ਵੀ ਕੁਛ ਮਿੱਠਾ ਹੋ ਗਿਆ ਜੀ ਨਵੇਂ ਸਾਲ ਤੇ, ਹੁਣ ਥੋੜਾ ਜਿਹਾ ਨਮਕੀਨ ਹੋ ਗਿਆ।
ਇਹਨੂੰ ਕੱਢ ਫਿਰ, ਉਹਨੂੰ ਦੇ ਕੇ ਆਵਾਂ ਆਪਣੇ ਆੜੀ ਨੂੰ। ਕਿੱਧਰ ਤੇ ਆ? ਖੋਲ ਇਹਨੂੰ। ਆ ਲੈ, ਕਰਦੀ ਆ ਉਦਘਾਟਨ ਤੋਂ ਵੀ ਕਾਹਨੂੰ ਕਹੇ ਨਾ।
ਹਾਂਜੀ, ਪਹਿਲਾਂ ਮਿੱਠਾ ਫਿਰ ਨਮਕੀਨ।
ਹੈਂ?
ਪਹਿਲਾਂ ਮਿੱਠਾ ਨਵੇਂ ਸਾਲ ਪਰ, ਫਿਰ ਨਮਕੀਨ ਬਾਅਦ।
ਲੋ ਬਾਈ, ਚੀਜ਼ ਵੀ ਹਰਜੀਤ ਵਧੀਆ ਹੈ, ਤਿਲ ਤੁਲ ਪਾ ਕੇ ਪਾਈ ਵੀ।
ਹਾਂਜੀ। ਹਾਂਜੀ ਹਾਂਜੀ, ਉਹ ਕਹਿੰਦੇ ਵੀ
ਖੜ ਜਾ, ਇਹਨੂੰ ਭੁਰਦੀ ਜੀ ਆ ਉਹਨਾਂ, ਕਿਤੇ ਕੀੜੀ ਨਾ ਆ ਜਾਵੇ ਅੰਦਰ। ਅੱਛਾ, ਡੇਢ ਤੀ ਤਾਂ ਬਾਕੀ ਰੱਖ ਦੇ ਤਾਂ ਲੱਗ ਜਾਣੀ ਸਾਰੀ, ਉਹ ਮੂਰੀ ਰੱਖ ਦੇ।
ਬਸ ਦੇਖਣੀ ਦਿਖੀ ਨਹੀਂ ਦੀ ਜੀ ਇਹਦੇ ਬੱਚਿਆਂ ਨੂੰ।
ਹੈਂ, ਦੇਖੀ ਗਿਆ ਤਾਂ ਲਕੋਈ ਵੀ ਤੀ। ਹਾਂ,
ਨਹੀਂ, ਮੈਂ ਫੜ ਕੇ ਆਇਆ ਇੱਥੇ ਹੀ ਰੱਖਦੀ ਜੀ ਫਿਰ, ਤੇ ਮੈਂ ਤੁਹਾਡੇ ਸਾਹਮਣੇ ਹੁਣੀ ਕੱਢੀ ਆ ਮੈਂ ਬੈਗ ਵਿੱਚ ਤੇ ਝੋਲੇ 'ਚ ਤੇ।
ਆਹੋ ਚੱਲ ਇਹ ਵੀ ਹੈ।
ਹਾਂਜੀ, ਹਾਂ, ਸਾਹਮਣੇ ਰੱਖ ਲੂੰਗੇ, ਬੱਚੇ ਖਾ ਲੂੰਗੇ ਦੇਖ ਕੇ।
ਲੈ ਆ ਮੈਂ ਦੇ ਆਉਣੀ ਬੰਦੇ ਨੂੰ ਆਪਣੇ ਨੂੰ। ਲਓ ਬਾਈ, ਜਿਹਦੀ ਕਿਸਮਤ ਕਹਿੰਦੇ ਜਦੋਂ ਜਾਗੋ ਉਦੋਂ ਹੀ ਸਵੇਰਾ। ਲੈ ਪੁੱਤਰਾ, ਉਹਨਾਂ ਨੂੰ ਮੂਹਰੇ ਨੂੰ ਬਹਿ ਕੇ ਖਾਈ ਪੁੱਤ, ਉੱਪਰ ਨਾ ਖੜਾਈ। ਹਾਂ, ਕੀੜੀ ਆਉਣ ਤੇ ਮੂਹਰੇ ਨੂੰ ਬਹਿ ਜਾ ਉਹਨਾਂ ਨੂੰ। ਨਹੀਂ ਬਲਵਾ ਉੱਥੇ ਕੁਰਸੀ 'ਪਰ ਬਹਿ ਕੇ ਖਾ ਲੈ। ਮਿੱਠੇ ਤੇ ਬਾਈ ਇਹ ਬਹੁਤ ਪਰਹੇਜ਼ ਰੱਖਣੀ ਪੈਂਦੀ ਸਾਨੂੰ ਵੀ ਕੀੜੀ ਨਾ ਆ ਜਾਵੇ। ਆਹ ਹੁਣ ਖਾ ਲੈਣੀ ਨੇ, ਦੇਖੋ ਸਮਝਦਾਰ ਬੰਦਾ। ਆ ਲਓ, ਠੀਕ ਹੈ, ਗੁੱਡ ਹੈ ਨਾ, ਓਕੇ ਹੈ। ਹੂੰ ਲਓ ਬਾਈ, ਆਪਾਂ ਨੂੰ ਵੀ ਖਾ ਲਈ। ਆਹ ਦੇਖੋ ਲੈ, ਇੱਕ ਨਾ ਨਵੇਂ ਨਵੇਂ ਕੰਮ ਕਰਦਾ ਬਾਈ ਇਹ ਸਾਰੇ। ਹਰਜੀਤ, ਗੱਚਕ ਬਹੁਤ ਸਵਾਦ ਹੈ।
ਅੱਛਾ, ਮੈਂ ਵੀ ਕਰੂੰਗੀ ਟੇਸਟ ਫਿਰ।
ਹੂੰ
ਮੈਂ ਵੀ ਕਰਦੀ ਟੇਸਟ ਫਿਰ ਕੰਮ ਜਾ ਨਿਬੇੜ ਕੇ।
ਆਹੋ ਗੱਲ ਨਹੀਂ, ਤੇਰੇ ਕੋਲੇ ਰਹਿਣੀ ਹੈ, ਵਿੱਚ ਉਹ ਪਏ ਵੇ ਤਿਲ ਤੁਲ।
ਹਾਂਜੀ।
ਧਰਤਾ।
ਹਾਂਜੀ, ਤੇਲ ਹੋ ਗਿਆ ਤੁਹਾਨੂੰ।
ਲਓ ਬਾਈ, ਸਾਡਾ ਘਰ ਦਾ ਤੇਲ। ਹੂੰ
ਹਾਂਜੀ ਹਾਂਜੀ।
ਮੈਨੂੰ ਐਂ ਦੱਸਦੇ ਹੁਣ ਪਕੌੜੇ ਤੈਨੂੰ ਹਰਜੀਤ ਬਣਾਉਣੇ ਵੀ ਆਉਂਦੇ ਪੂਰੇ ਪ੍ਰੋਪਰ?
ਹਾਂਜੀ, ਆਉਂਦੇ ਆ, ਤਾਂ ਹੀ ਲੱਗੀ ਆ ਬਣਾਉਣਾ।
ਹੂੰ।
ਜੇ ਆਉਂਦੇ ਤਾਂ ਹੀ ਲੱਗੀ ਜੀ ਬਣਾਉਣ।
ਲੋ ਬਾਈ, ਇਹਦੀ ਉਹ ਮੌਜ ਹੈ।
ਤੁਸੀਂ ਖਾ ਕੇ ਦੇਖਿਓ।
ਪਨੀਰ ਬੈਠੀ ਆ ਚੀਰੀ, ਮਸ਼ਰੂਮ ਬੈਠੀ ਆ ਚੀਰੀ, ਇੱਧਰ ਗੋਲ ਗੋਲ ਆਲੂ ਚੀਰੀ ਬੈਠੀ। ਲੈ ਕੋਈ ਨਹੀਂ ਤੇਰਾ ਪਤਾ ਲੱਗਦਾ ਮੈਨੂੰ ਸਰਦਾਰਨੀ।
ਇਹ ਪਨੀਰ ਦੇ ਤਾਂ ਸਭ ਨੇ ਮਿਕਸ ਵੀ ਖਾ ਲੈਣੇ ਆ ਜੀ।
ਹੂੰ।
ਤੇ ਆਲੂਆਂ ਦੇ ਸਪੈਸ਼ਲ ਅਮਨ ਵਾਸਤੇ ਆ, ਆਹ ਮਸ਼ਰੂਮਾਂ ਦੇ ਤੁਹਾਡੇ ਵਾਸਤੇ ਆ।
ਬਸ। ਹਟ ਜਾ ਤੂੰ, ਹਟ ਜਾ।
ਹਾਂਜੀ, ਸਭ ਦੀ ਡਿਮਾਂਡ ਹੁੰਦੀ ਹੈ ਨਾ ਮਸ਼ਰੂਮ ਦੀ।
ਸਾਰਿਆਂ ਨੇ ਸਾਰੇ ਹੀ ਖਾ ਲੈਣੇ, ਮੇਰਾ ਨਾਂ ਨਾ ਲਾ। ਹੂੰ।
ਨਹੀਂ, ਮਸ਼ਰੂਮ ਤੁਹਾਡੇ ਫੇਵਰੇਟ ਆ, ਮੈਂ ਤਾਂ ਕਰਕੇ ਬਣਾ ਰਹੀ ਜੀ ਸਪੈਸ਼ਲ।
ਹੂੰ।
ਹਾਂਜੀ, ਸਰਦਾਰ ਸਾਹਿਬ ਵੀ ਤਾਂ ਕੁਛ ਕਰਦੇ ਹੁਣ ਨਵਾਂ ਸਾਲ ਮੌਕੇ।
ਹੂੰ, ਆਹੋ ਐਕਣਾ ਕਹਿ ਕਹਿ ਕੇ ਲੁੱਟ ਲੈ। ਹਰਜੀਤ,
ਹਾਂਜੀ।
ਗਰਮ ਪਾਣੀ ਕਰਨਾ ਥੋੜ੍ਹਾ ਜਿਹਾ, ਉੱਧਰ ਪਰਲੀ ਸਾਈਡ ਰੱਖ ਦੀ।
ਠੀਕ ਹੈ।
ਇਹ ਤੇਰੇ ਤੂੰ ਤਾਂ ਅੰਗਰੇਜ਼ਣੇ ਬਣ ਗਈ, ਹੱਥ ਤੈਂ ਵੀ ਨਹੀਂ ਲਵੇੜਨਾ ਹੈ। ਚਲ ਕੋਈ ਨਹੀਂ, ਪਹਿਲਾਂ ਐਂ ਕਰੀ, ਮੇਰੀ ਗੱਲ ਸੁਣ।
ਹਾਂਜੀ।
ਉਹ ਤਾਂ ਕਰਦੀ ਤੇਰਾ ਦੋ ਪਕੌੜਿਆਂ ਦਾ ਮੱਥਾ ਟੇਕਦੀ ਉੱਧਰ ਕੋਠੇ ਪਰ ਗੇਰਦੀ ਨਾਂ ਲੈ ਕੇ ਜਾਨਵਰਾਂ ਦਾ।
ਹਾਂਜੀ ਹਾਂਜੀ, ਉਹ ਤਾਂ ਹਰ ਵਾਰ ਟੇਕੀ ਦਾ ਜਦ ਵੀ ਕੁਛ ਬਣਾਉਂਦੇ ਆ।
ਠੀਕ ਆ। ਹੂੰ। ਟੇਕ ਦੇ। ਇਹ ਕਾਫੀ ਗੇਰ ਕੇ ਦੇਖਦਾ ਮਾੜਾ ਜਿਹਾ, ਆਹ ਮਸ਼ਰੂਮ ਦਾ ਵੀ ਕਿਆ ਕਹਿੰਦਾ ਕਿ ਲੇਟ ਗੇਰਨਾ ਇਹ ਲਗੇ ਨਹੀਂ ਦੇਖੀ।
ਪਹਿਲਾਂ ਪਨੀਰ, ਅੱਛਾ ਠੀਕ ਹੈ, ਤੁਸੀਂ ਟੇਸਟ ਕਰ ਲਿਓ ਫਿਰ।
ਨਾ ਮੈਂ ਉੱਧਰ ਮੱਥਾ ਟੇਕ ਦੇਣਾ।
ਤੁਹਾਨੂੰ ਟੇਸਟ ਪਤਾ ਲੱਗ ਜੂਗਾ ਥੋੜਾ ਜਿਹਾ।
ਮੈਂ ਤਾਂ ਹੁਣ ਆਪਣੇ ਹੱਥ ਧੋਣੇ ਯਾਰ ਮਾੜੇ ਜਿਹੇ। ਇੱਕ ਗੱਲਾਂ ਬਾਈ, ਕਿਤੇ ਰਹਿ ਨਾ ਜਾਵਾਂ, ਹੱਥ ਕਈ ਗੱਲਾਂ ਜੁੱਠੇ ਹੁੰਦੇ ਆ ਨਾ। ਲੈ ਮੈਨੂੰ ਦੇ ਦੇ, ਮੈਂ ਗੇਰ ਆਉਂਗਾ।
ਪਤਾ ਹੀ ਘੱਟ ਪਾਇਆ ਜੀ ਫਿਰ ਮੈਂ।
ਹੈਂ?
ਮੈਂ ਤਾਂ ਹੀ ਘੱਟ ਪਾਇਆ, ਮੈਂ ਪਹਿਲਾਂ ਵੀ ਮੱਥਾ ਟੇਕਦੀ ਹੈ।
ਪਤਾ ਤਾਂ ਤੈਨੂੰ ਮੈਂ ਇਹ ਨਾ ਕਹੀਂ ਵੀ ਮੇਰੇ ਕਹੀ ਤੀ, ਮੈਂ ਤਾਂ ਕਿਉਂ ਤੈਨੂੰ ਯਾਦ ਕਰਾਤਾ।
ਨਹੀਂ ਜੀ ਨਹੀਂ, ਇਹ ਤਾਂ ਮੈਨੂੰ ਪਤਾ ਰੋਜ਼ ਦਾ ਕੰਮ ਆ।
ਚਲੋ ਠੀਕ ਆ ਬਾਈ, ਚੱਲ ਰਿਹਾ ਕੰਮ। ਬਾਕੀ ਹੁਣ ਪਰਮ ਕੋਲ ਜਾ ਜਾ ਕੇ ਪੈਣੇ ਆ। ਹੁਣ ਤੂੰ ਆਪਣਾ ਗਿਫਟ।
ਹਾਂਜੀ, ਇਹ ਮੈਂ ਫ੍ਰੀ ਹੋ ਕੇ ਪਾਉਂਗੀ ਜੀ ਫਿਰ। ਜੇ ਹੁਣ ਪਾਉਣੇ ਚੱਲੇਗੀ ਤੁਸੀਂ ਕਿਹੜਾ ਪਕੌੜੇ ਨਹੀਂ ਬਣਾਉਂਦੇ।
ਆਹ ਮਹਿਕ ਬਹੁਤ ਵਧੀਆ ਆ ਰਹੀ ਹੈ।
ਹਾਂਜੀ।
ਠੀਕ ਨੇ, ਚਲੋ ਬਾਈ, ਚੱਲ ਰਿਹਾ ਕੰਮ ਇੱਕਣਾ ਹੀ। ਬਾਕੀ ਬਾਈ ਆਹ ਮੈਨੂੰ ਬਹੁਤ ਪਸੰਦ ਆਈ ਹੈ। ਪਾਪੇ ਨੂੰ ਕਹਿਣਾ ਵੀ 2-3 ਕਿੱਲੋ ਹੋਰ ਲਿਆ, 1 ਕਿੱਲੋ ਹੈ ਆਪਣੀ, 1-2 ਕਿੱਲੋ ਉਹਨੂੰ ਉੱਧਰ ਬੰਤ ਭੈਣ ਨੂੰ ਦਿਆਉਂਗੇ।
ਠੀਕ ਹੈ ਜੀ, ਠੀਕ ਹੈ।
ਲੋਹੜੀ ਤਾਂ ਆ ਗਈ, ਥੋੜ੍ਹੇ ਜਿਹੇ ਰਹਿ ਗਏ। ਸਾਰਿਆਂ ਨੂੰ ਮੇਰੇ ਹਿਸਾਬ 'ਚ ਤਾਂ ਨਾ ਸਾਰੀਆਂ ਭੈਣਾਂ ਨੂੰ, ਇੱਧਰ ਦੂਈਆਂ ਨੂੰ, ਵਿੱਚੇ ਵੀਰੋ ਭੈਣ ਨੂੰ। ਹਰਜੀਤ, ਆਹ ਚੀਜ਼ ਹੈ ਕਿੱਲੋ ਕਿੱਲੋ ਵਾਲੀ ਆ, ਪੈਕਿੰਗ ਬਹੁਤ ਵਧੀਆ ਮੈਨੂੰ ਲੱਗੀ ਬਾਈ, ਗੋਲ ਨਾਲ ਤਾਂ ਵੀ ਸਵਾਦ ਹੈ।
ਹਾਂਜੀ। ਹਾਂਜੀ।
ਇਹ ਚੱਲੂਗੀ, ਪਤਾ ਨਹੀਂ ਕਿੰਨੇ ਦੀ ਆ ਬਾਈ ਪ੍ਰਾਈਸ, 250 ਰੁਪਏ ਦੀ ਕੁਛ ਵੀ ਨਹੀਂ ਹੈਗੀ। ਠੀਕ ਨੀ? ਲੈ ਲੈ ਨਾ
ਅੱਜ ਨਵੇਂ ਸਾਲ ਦੇ ਮੈਸੇਜ ਆ ਰਹੇ ਨੇ ਜੀ ਸਾਰਿਆਂ ਦੇ।
ਠੀਕ ਹੈ।
ਹਾਂਜੀ, ਕੁਝ ਭੈਣਾਂ ਜਿਹੜੀਆਂ ਕੰਮ ਕਾਰ ਵਾਲੀਆਂ, ਸਵੇਰੇ ਡੰਗਰ ਬੱਚੇ ਦਾ ਕੰਮ ਆ ਜਿਨ੍ਹਾਂ ਦਾ, ਉਹ ਹੁਣ ਦੁਪਹਿਰ ਨੂੰ ਫ੍ਰੀ ਹੋ ਕੇ ਮੈਸੇਜ ਕਰ ਰਹੀਆਂ।
ਠੀਕ
ਬਾਕੀ ਤਾਂ ਸਵੇਰੇ ਸਾਜਰੇ ਆ ਗਏ।
ਠੀਕ ਹੈ। ਚਲੋ ਬਾਈ, ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਮੈਂ ਪਾਣੀ ਹੀ ਕਰਨਾ ਪਊਗਾ ਡੱਬੇ।
ਅਮਨ ਕਰ ਲਓ ਫੋਨ ਜੀ ਫਿਰ।
ਕਰਤਾ ਫੋਨ ਉਹਨੇ, ਆ ਜਾਣਾ। ਉਹ ਕਹਿੰਦਾ ਮੁੰਡੇ ਕੋਲ ਬੈਠਾ ਮਾੜਾ ਜਿਹਾ। ਲਿਆ ਮੈਂ ਤੇਰੇ ਹਿਲਾ ਦਿੰਦਾ ਮਾੜੇ ਜਿਹੇ। ਬਾਈ ਪਕੌੜੇ ਤਾਂ ਬਣਾ ਤਾ ਸਰਦਾਰਨੀ ਨੇ ਵਧੀਆ ਹੈ ਨਾ। ਥੋੜ੍ਹਾ ਜਿਹਾ ਤੇਰਾ ਬੇਸਣ ਪਊਗਾ ਮੈਨੂੰ ਲੱਗਦੀ ਕਿ ਹਾਲੇ ਪਹਿਲਾਂ ਪਹਿਲਾਂ ਪੂਰ ਪਾਇਆ ਤਾਂ ਕਰਕੇ ਆ।
ਮੈਂ ਪਹਿਲਾਂ ਹੀ ਪਾਇਆ ਜੀ।
ਇਹ ਪਤਾ ਨਹੀਂ ਕਿਆ ਗੱਲ ਹੈ ਨਾ ਹਰਜੀਤ, ਆਪਣੇ ਘਰ ਦਾ ਤੇਲ ਹੈ ਜਿਹੜਾ ਮੁੱਲ ਦਾ ਤੇਲ ਹੈ ਉਹ ਚਿੱਟਾ ਚਿੱਟਾ ਹੁੰਦਾ, ਘਰ ਦਾ ਦੇਖ ਕਾਲਸ ਭਰਿਆ, ਪਤਾ ਨਹੀਂ ਓਰੀਜਨਲ ਆ ਕਿਆ ਚੱਕਰ ਹੈ।
ਹਾਂਜੀ ਹਾਂਜੀ, ਘਰ ਦੀ ਸਰੋਂ ਕਰਕੇ ਹੀ ਹੈ ਜੀ।
ਹੂੰ ਹੂੰ। ਲਓ ਭਾਈ ਠੀਕ ਨੀ, ਚੱਕ ਨਾ ਵੀ। ਰੰਗ ਰੋਗਨ ਜਿਹਾ ਤਾਂ ਹੁਣ ਆ ਜਾਈਏ।
ਆਲੋ ਜੀ, ਮੱਥਾ ਟੇਕ ਲਿਆ।
ਠੀਕ ਹੈ, ਲਓ ਬਾਈ, ਬਾਕੀ ਮੈਂ ਮਿਲਾਉਂਦਾ ਤੁਹਾਨੂੰ ਪਰਮ ਕੋਲੇ ਲੈ ਜਾ ਕੇ। ਪਹਿਲਾਂ ਕਰ ਦਵਾਂ ਵਾਹਿਗੁਰੂ। ਲਓ ਬਾਈ, ਚੱਲ ਰਿਹਾ ਕੰਮ ਇੱਧਰ। ਹਾਂ, ਮਿਕਸ ਕਰਤੇ ਸਾਰੇ?
ਹਾਂਜੀ, ਸਾਰਿਆਂ ਨੇ ਕਰਤੇ ਜੀ ਇੱਕ ਦੂਜੇ ਨੂੰ।
ਲਓ ਬਾਈ, ਪਾਪਾ ਜੀ ਵੀ ਆ ਗਏ ਉੱਧਰ। ਉਹਨਾਂ ਦਾ ਬਾਈ ਦੁੱਧ ਫਿੱਕਾ, ਸਾਡੀ ਬਣ ਗਈ ਚਾਹ ਅਤੇ ਬਾਕੀ ਹੋਰ ਬੰਦੇ ਵੀ ਆ ਗਏ ਆਪਣਾ, ਉਹਦੇ ਨਾਲ ਹੀ ਮਿਲਾ ਦੇਣਾ ਤੁਹਾਨੂੰ। ਇੱਧਰ ਲੈ ਕੇ ਜਾਣਾ ਬਾਈ, ਕਿਤੇ ਡੁੱਲੇ ਨਾ ਜਾਵੇ। ਆ ਲਓ, ਆ ਲਓ। ਲਓ ਬਾਈ, ਘੰਟਾ ਬੀਤ ਚੁੱਕਿਆ ਪਰ ਸੂਰਜ ਦੇਖ ਲਓ ਉੱਕਣਾ ਹੀ ਹੈ ਵੀ ਅੜਿਆ ਵਾ। ਆ ਲਓ। ਇਹ ਇੱਧਰ ਵੀ ਬਾਈ, ਵਾਹ ਬੱਲੇ ਜੀ। ਇੱਧਰ ਮਿਲੋ ਜੀ ਪਾਪਾ ਜੀ ਨੂੰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦੇਖਣ ਵਾਲਿਆਂ ਨੂੰ।
ਹੂੰ।
ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਸਾਰਿਆਂ ਨੂੰ ਖੁਸ਼।
ਹੂੰ। ਲਓ ਬਾਈ, ਇੱਧਰ ਦੇਖ ਅਮਰੂਦ ਚੀਰ ਲਿਆ ਜੀ ਨਾਲ।
ਅਮਰੂਦ ਹਾਂ, ਮੈਂ ਇਹ ਘੱਟ ਖਾਊਂਗੇ।
ਲੈ ਕਾਤੇ ਘੱਟ ਕਾਤੇ?
ਨਹੀਂ ਨਹੀਂ, ਘੱਟ ਖਾਣੇ ਹੈ। ਤਲੀ ਹੋਈ ਚੀਜ਼ ਹੁਣ ਸਾਨੂੰ ਸਿਆਣਾ ਥੋੜ੍ਹੀ ਘੱਟ ਚਾਹੀਦੀ ਹੈ।
ਅੱਛਾ, ਚਲ ਕੋਈ ਨਹੀਂ, ਜੋ ਖਾਣਾ।
ਤਾਂ ਹੀ ਮੈਂ ਤਾਂ ਹੀ ਰੱਖੀ ਹੈ ਮੂਹਰੇ ਵੀ ਜ਼ਿਆਦਾ ਪਹਿਲਾਂ ਖਾ ਲੈਣਾ, ਫਿਰ ਘੱਟ ਖਾਵਾਂਗੇ।
ਠੀਕ ਆ, ਚਲੋ ਪੀ ਲਓ ਚਾਹ।
ਹਾਂ, ਠੀਕ ਹੈ।
ਚਲੋ ਬਾਈ, ਲੱਗੇ ਹੋਏ ਇੱਧਰ ਸਾਰੇ ਆਪਣੇ ਆਪਣੇ ਕੰਮ ਆ ਅਤੇ ਆਪਣਾ ਅਮਨ ਵੀ ਪਹੁੰਚ ਗਿਆ, ਉਹ ਵੀ ਚੱਕ ਲੈ ਗਿਆ ਪਕੌੜੇ ਆਪਣੇ। ਚਲੰਦਾ ਲੈ ਗਏ ਹਰਜੀਤ ਪਕੌੜੇ ਹੋ ਹੈਂ?
ਹਾਂਜੀ, ਲੈ ਗਏ ਜੀ, ਲੈ ਗਏ।
ਲੈ ਗਏ। ਛਾਈ ਪਈ ਆ ਸਰਦਾਰਨੀ ਇਹ ਤਾਂ।
ਹਾਂਜੀ, ਬਸ ਚਾਹ ਪਾਓ ਜੀ ਤੁਸੀਂ।
ਹੈਂ?
ਚਾਹ ਪਾ ਲਓ ਬਸ।
ਪਾਪਾ ਜੀ ਦੀ ਤਾਂ ਧਿਆਨ ਦੀ ਚਾਹ ਉੱਧਰ, ਉਹਨਾਂ ਦੀ ਚਾਹ ਵੀ ਚੱਲ ਪਾ ਦੇ, ਲੈ ਗਲਾਸਾਂ 'ਚ ਪਾ ਦੇ, ਰੋਕ ਕੇ ਮਾੜਾ ਜਿਹਾ ਕੰਮ ਦੇ ਦੇ।
ਠੀਕ ਹੈ। ਜੱਗ 'ਚ ਕੱਢ ਦੀ ਜੀ।
ਹਾਂ, ਅਤੇ ਉੱਧਰ ਉਹਨਾਂ ਨੂੰ ਮਿਲਾਉਂਦਾ ਬਾਈ ਬੱਗੇ ਸ਼ੇਰਾਂ ਨੂੰ ਆਪਣਿਆਂ ਨੂੰ। ਆਹ ਦੇਖੋ।
ਸਤਿ ਸ੍ਰੀ ਅਕਾਲ ਜੀ।
ਮੁਬਾਰਕਾਂ ਨਵੇਂ ਸਾਲ ਦੀਆਂ ਬਾਈ।
ਮੁਬਾਰਕਾਂ ਵੀ ਸਾਰਿਆਂ ਨੂੰ ਨਵੇਂ ਸਾਲ ਦੀਆਂ।
ਹਾਂ,
ਚੱਲਦਾ ਪਕੌੜਾ ਪਾਰਟੀ।
ਉਹ ਦੇਖ,
ਹਾਂ ਪੰਮੂ, ਕਿੱਧਰ ਧਿਆਨ ਹੈ? ਪਕੌੜਿਆਂ 'ਚ
ਉਹ ਦੇਖ ਹੈਂ।
ਦੱਸਦਾ ਕਿਤੇ ਪਕੌੜਿਆਂ 'ਚ ਧਿਆਨ ਹੈ।
ਹਾਂ, ਚਾਚੇ ਦਾ।
ਗੇੜੇ ਦਿੰਦਾ ਏ।
ਹਾਂ ਪੂਰੇ।
ਕਿੱਥੇ ਖਾਂਦੇ ਆ?
ਕੋਈ ਗੱਲ ਨਹੀਂ, ਇਹਦੇ ਖਾਤਰ 90 ਦੀ ਸਪੀਡ ਪਰ ਦਿਖਾਈ ਵਾਲੀ ਸਪੀਡ ਮਾੜੀ ਜੀ।
90 ਸਪੀਡ 'ਤੇ ਖਾਂਦਾ ਏ। ਸਪੀਡ ਜ਼ਿਆਦਾ।
ਗਰਮ ਆਦਾ ਹੌਲੀ।
ਹੈਂ?
ਤੇਜ਼ ਖਾਂਦਾ ਇਹ, ਗਰਮ ਇਹਨੂੰ ਮੈਂ ਕਿਹਾ।
ਅੱਛਾ ਕੋਈ ਨਹੀਂ, ਨਿਆਣਿਆਂ ਤੇ ਉੱਪਰ ਕੁਛ ਨਹੀਂ ਹੈਗਾ।
ਹੌਲੀ ਹੌਲੀ ਉਹ ਆ ਕੇ
ਹੌਲੀ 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 ਖਾ। ਚਲ ਐਂ ਕਰ,
ਮਸ਼ਰੂਮ ਹੈ।
ਇੱਧਰ ਐਂ ਕਰ, ਸਾਰਿਆਂ ਨੂੰ ਖੜ ਜਾ, ਹਲ ਖਾਈ ਨਾ ਹੁਣ, ਖਾ ਲੈ ਮਾੜਾ ਜਿਹਾ, ਚੱਬ ਕੇ ਖਾ ਲੈ। ਉਹ ਬਾਈ ਫੋਨ ਆ ਗਿਆ, ਖਾ ਲੈ ਹੌਲੀ ਹੌਲੀ। ਸਾਰਿਆਂ ਨੂੰ ਕਹਿ ਦੇ ਕਿ ਨਵੇਂ ਸਾਲ ਦੀਆਂ ਵਧਾਈਆਂ। ਚਲੋ ਲੈ, ਕਿੱਕਣਾ ਗੰਨੇ ਵਾਂਗੂ ਪੀੜਨ ਲੱਗਿਆ ਜਿੱਕਣਾ ਗੰਨੇ ਵਾਲਾ ਮੇਲੇ ਚੱਲਦਾ ਹੁੰਦਾ।
ਨਵੇਂ ਸਾਲ ਦੀਆਂ ਮੁਬਾਰਕਾਂ ਜੀ। ਕੇ ਤਾਂ ਇਹ ਕਿਹੜਾ ਸਪੀਡ ਜ਼ਿਆਦਾ ਹੈ।
ਹੈਂ?
ਕਿੰਨੇ ਖਾਣੇ ਆ ਕਿ ਸਾਰੇ ਹੀ?
ਸਾਰੇ ਖਾਣੇ ਆ?
ਹਾਂ।
ਹੌਲੀ ਹੌਲੀ ਕਾਹਤੋਂ ਨਹੀਂ ਖਾਂਦਾ? ਦੇਖ ਲੈ ਤੈਨੂੰ ਕਿੰਨੇ ਜਾਣਿਆਂ ਨੇ ਦੇਖਣਾ, ਉਹਨਾਂ ਨੇ ਕਹਿਣਾ ਪੰਮੂ ਸ਼ਰਾਰਤੀ ਹੈ।
ਤੇਜ਼ ਖਾਂਦਾ ਹੈ।
ਹੂੰ।
ਹੌਲੀ ਖਾਊਂਗਾ ਹੁਣ।
ਹਾਂ ਹਾਂ, ਐਨ ਆਰਾਮ ਨਾਲ, ਐਨ ਟਿਕ ਕੇ, ਹੌਲੀ ਹੌਲੀ।
ਤੇਰੇ ਪਕੌੜੇ ਆ।
ਹਾਂ ਹਾਂ, ਚਾਚਾ ਕਿੱਧਰ ਨੂੰ ਗਿਆ ਵਾ?
ਕਿ ਚਾਚਾ ਖਾ ਜਾਂਦਾ?
ਤਾਂ ਕੱਦਾ ਕਹੀ ਜਾਂਦਾ ਚਾਚਾ ਚਾਚਾ।
ਮੈਂ ਤਾਂ ਭੈਣੀ ਗਿਆ ਪਤਾ ਮਾੜਾ ਜਿਹਾ ਕੰਮ।
ਹੁਣ ਕਹਦੇ ਸਾਰਿਆਂ ਨੂੰ ਕਿ ਨਵੇਂ ਸਾਲ ਦੀਆਂ ਵਧਾਈਆਂ।
ਕਿ ਨਵੇਂ ਸਾਲ ਦੀਆਂ ਵਧਾਈਆਂ।
ਨਾਈਆਂ ਨਾਈਆਂ ਜੀਆਂ ਕਰੀ ਜਾਂਦਾ ਹੈ।
ਕਿ ਨਵੇਂ ਸਾਲ ਦੀਆਂ ਵਧਾਈਆਂ।
ਕਿ happy new year, happy new year.
Happy New Year. Happy New
ਹਾਂ ਬਾਈ, ਇਹਦੀ ਇਹੀ ਮਨਜ਼ੂਰ ਕਰਿਓ, ਹੈਪੀ ਨਿਊ ਇਅਰ।
ਕਿ ਹੈਪੀ ਨਿਊ ਇਅਰ।
ਚੱਲ ਜਾ, ਪਾ ਲਿਆ ਹੋਰ ਹੁਣ।
ਮਾਲ ਕਿੱਥੇ ਗਿਆ?
ਜਾ
ਢਿੱਡ 'ਚ।
ਕਹਿ ਦੇ ਕਿ ਚਾਚੇ ਲਿਆਈ ਚੱਲ।
Year.
ਕਹਿ ਦੇ ਕਿ ਚਾਚੇ ਲਿਆਈ ਚੱਲ, ਦੱਬ ਕੇ ਕਹਿ।
ਨਹੀਂ ਚੱਲ।
ਕਿ ਭੁੱਖੇ ਸ਼ੇਰ ਹੈ।
ਮੁੱਕੇ ਤੇ ਸ਼ੇਰਾ।
ਹਾਂ, ਰਜਾਉਣੇ ਔਖੇ ਆ ਕਿ।
ਸੋਰੇ ਔਖੇ ਆ।
ਕਿਆ ਕਹਿੰਦਾ?
ਮੈਂ ਕਿਹਾ ਮਾਲ ਗਰਮ ਆ, ਦੇਖ ਕੇ ਹੁਣ।
ਗਰਮ ਗਰਮ ਆ ਰਿਹਾ ਯਾਰ।
ਜਮਾ ਹੀ ਤਾਜ਼ਾ।
ਚਾਹ ਵੀ ਲਿਆਉਣੀ ਤੀ, ਚਾਹ ਵਾਲੀ ਸਰਦਾਰਨੀ ਸਾਡੀ ਉੱਧਰ ਉਲਝੀ ਵੀ ਆ। ਸਰਦਾਰਨੀ ਚਾਹ ਪਾ, ਚਾਹ ਬਗੈਰ ਰਹਿ ਜਾਣਾ ਕੰਮ ਉਹਨਾਂ ਦਾ।
ਹਾਂਜੀ।
ਚੱਕ, ਮੈਂ ਲਾਉਂਦਾ ਚਾਹ ਉਹਨਾਂ ਨੂੰ। ਚਾਹ ਵੀ ਇਸ ਗਲਾਸ ਛੋਟੇ ਆ, ਉਹਨੇ ਪੀਣੀ ਆ ਮੈਨੂੰ, ਪਰ ਮੈਨੂੰ ਤਾਂ ਠੰਡੀ ਦੇ ਦਿੰਦਾ। ਮੈਂ ਕਹੀਂ ਠਾਲੀਆਂ ਪਈਆਂ ਤਾਂ ਅੱਜ। ਹਾਂ ਫੜ ਬਈ ਚਾਹ, ਕਿੱਧਰ ਆ?
ਕਿਆ ਆ ਗਿਆ?
ਲੈ ਫੜ ਚਾਹ।
ਤੂੰ ਚਾਹ ਪੀਣੀ ਹੈ?
ਲੈ ਬਦਲਤੀ ਜਾਕਟ।
ਹਾਂ।
ਆ ਦੇਖੋ ਬਾਈ, ਇੱਕ ਨਾ ਦਿਖਾਈ ਇੱਧਰ ਮੂੰਹ ਮਾੜਾ ਜਿਹਾ, ਦਿਖਾਈ ਯਾਰ, ਦਿਖਾਈ ਮੂੰਹ ਮਾੜਾ ਜਿਹਾ, ਓ ਦਿਖਾਈ ਮੂੰਹ ਮਾੜਾ ਜਿਹਾ।
ਮੂੰਹ ਦਿਖਾ ਦੇ ਪਾਪਾ ਨੂੰ ਓਪਨ ਜਾ ਕੇ।
ਲੈ ਹੌਲੀ, ਗਰਮ ਤਾਂ ਨਹੀਂ? ਦਿਖਾਈ ਮੂੰਹ ਮਾੜਾ ਜਿਹਾ ਇੱਧਰ ਨੂੰ।
ਮੂੰਹ ਦਿਖਾ ਦੇ।
ਅੱਛਾ ਭਾਈ, ਬੰਦਾ ਸਾਡਾ ਗ੍ਰੇਟ ਹੈ, ਇੱਕਣਾ ਹੀ ਖੁਸ਼ ਰਹੇ। ਹੁਣ ਤਾਂ LCD ਤਾਂ ਬੰਦ ਕਰਾਤੀ ਤੀ ਦੀ।
ਬਾਹਰ ਤੇ ਲਾਈ ਉਹਦੀ ਲਾਈਟ ਭੱਜ ਗਈ।
ਆਹ ਦੇਖ ਲਓ ਬਾਈ, ਬੰਦਾ ਲਾਈਟ ਭੱਜ ਗਈ, ਆਹ ਪਲੱਗ ਕੱਢ ਕੇ ਇਹ ਇੱਥੇ ਸ਼ਿਫਟ ਕਰ ਦਿੰਦਾ ਜਦੇ ਇਨਵਰਟਰ ਵਾਲੇ ਪਲੱਗ ਪਰ।
ਬਹੁਤ ਸਿਆਣਾ ਹੈ।
ਇੰਨਾ ਕੁ ਅੰਤਰ ਆ ਸਿਰਫ ਇਹਦੇ ਵਿੱਚ। ਜੇ ਤਾਂ ਅਸੀਂ ਉਰੇ ਹੋਈਏ, ਅਮਨ ਦੇਖ ਲਵੇ ਤਾਂ
ਦੌਲ ਆ ਜਾਂਦਾ।
ਦੌਲ ਆ ਜਾਂਦਾ, ਨਹੀਂ ਫਿਰ ਠੀਕ ਨੀ। ਚਲੋ ਫਿਰ ਬਾਈ, ਚੱਲ ਰਿਹਾ ਕੰਮ ਇੱਕਣਾ ਹੀ ਚੱਲੀ ਜਾਣਾ ਬਾਈ। ਸਾਰਿਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਅਖੀਰ ਦੇ ਵਿੱਚ। ਹਾਂ ਵੀ ਹੁਣ ਅਖੀਰ ਲੱਗਿਆ, ਹੁਣ ਇੱਕ ਗੱਲਾਂ ਫੇਰ ਕਹਿ ਦੇ ਵੀ ਸਾਰਿਆਂ ਨੂੰ ਮੁਬਾਰਕਾਂ ਨਵੇਂ ਸਾਲ ਦੀਆਂ।
ਹਾਂਜੀ, ਸਾਰਿਆਂ ਨੂੰ ਹੀ ਨਵੇਂ ਸਾਲ ਤੇ ਲੱਖ ਲੱਖ ਵਧਾਈ ਹੋਵੇ ਜੀ, ਸਾਰੇ ਹੀ ਖੁਸ਼ ਰਹਿਣ ਜੀ ਸਾਲ 'ਚ।
ਇਹ ਨਵੇਂ ਸਾਲ ਦੇ ਵਿੱਚ ਬਾਈ ਜਿਹਦਾ ਜਿਹਦਾ ਜੀ ਕਰਦਾ ਆਇਓ।
ਹਾਂਜੀ, welcome ਆ ਜੀ ਦਿਲ ਤੋਂ।
ਹਾਂ, ਸਾਰਿਆਂ ਨੂੰ ਜਿੰਨੇ ਬਲੌਗ ਦੇਖਦੇ, ਸਾਡਾ ਪਰਿਵਾਰ ਆ ਇਹ, ਹਨਾ ਟੋਟਲੀ।
ਹਾਂਜੀ ਹਾਂਜੀ ਹਾਂਜੀ।
ਚਲੋ ਬਾਕੀ ਬਾਈ ਮਿਲਦੇ ਆ ਨਵੇਂ ਬਲੌਗ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।